ਇੱਕ ਬਜ਼ੁਰਗ ਦੀ ਵੀਡੀਓ ਤੁਸੀਂ ਜ਼ਰੂਰ ਦੇਖੀ ਹੋਣੀ, ਜਿਸ ਵਿੱਚ ਉਹ ਆਪਣੀ ਪੋਤਰੀ ਦੇ ਵਿਆਹ ਲਈ ਮਦਦ ਮੰਗ ਰਿਹਾ। ਦਰਅਸਲ ਉਹ ਖਜਾਨ ਸਿੰਘ ਨੇ, ਜਿਨ੍ਹਾਂ ਦਾ ਮਾਮਲਾ ਪੰਥ ਅਤੇ ਪੰਥ ਦੇ ਨਾਂ ਤੇ ਰਾਜਨੀਤੀ ਕਰ ਰਹੇ ਆਗੂਆਂ ਨੂੰ ਹਲੂਣਾ ਦੇ ਰਿਹਾ ਹੈ। 20ਵੀਂ ਸਦੀ ਦੇ ਮਹਾਨ ਸਿੱਖ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਆਰੰਭੇ ਸਿੱਖ ਸੰਘਰਸ਼ ਵਿੱਚ ਖਜਾਨ ਸਿੰਘ ਦਾ ਰੋਲ ਕਿਸੇ ਤਰ੍ਹਾਂ ਨਾਲ ਵੀ ਘਟਾ ਕੇ ਨਹੀਂ ਦੇਖਿਆ ਜਾ ਸਕਦਾ। ਆਪਣੀ ਪੋਤਰੀ ਦੇ ਵਿਆਹ ਲਈ ਤਰਲੇ ਕੱਢਦੇ ਡਿਜੀਟਲ ਮੀਡੀਆ ਤੇ ਖਜਾਨ ਸਿੰਘ ਨੂੰ ਦੇਖ ਕੇ ਹਰ ਧਾਰਮਿਕ ਵਿਅਕਤੀ ਦਾ ਮਨ ਜ਼ਰੂਰ ਭਾਵੁਕ ਹੁੰਦਾ ਤੇ ਦਿਮਾਗ ਵਿੱਚ ਇੱਕ ਹੀ ਵਿਚਾਰ ਉੱਠਦਾ ਕਿ ਪੰਥ ਦੀ ਖਾਤਰ ਕੁਰਬਾਨੀ ਕਰਨ ਵਾਲੇ ਇੰਜ ਹੀ ਰੋਂਦੇ ਕੁਰਲਾਉਂਦੇ ਜ਼ਿੰਦਗੀ ਬਤੀਤ ਕਰਦੇ ਰਹਿਣਗੇ। ਇਸ ਦੌਰਾਨ ਖਜਾਨ ਸਿੰਘ ਨੇ ਦੱਸਿਆ ਕਿ ਅੰਮ੍ਰਿਤਸਰ ਵਿੱਚ 1978 ਵਿੱਚ ਵਾਪਰੇ ਸਿੱਖ ਨਿਰੰਕਾਰੀ ਘਾਣ ਤੋਂ ਬਾਅਦ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਤੇ ਪੰਥ ਨੇ ਨਿਰੰਕਾਰੀ ਭਵਨ ਬੰਦ ਕਰਵਾਉਣ ਦਾ ਆਦੇਸ਼ ਕੀਤਾ ਸੀ। ਪੰਥ ਦੇ ਉਦੇਸ਼ ਦੀ ਪਾਲਣਾ ਕਰਦਿਆਂ ਉਹ ਵੀ ਨਿਰੰਕਾਰੀ ਭਵਨ ਬੰਦ ਕਰਵਾਉਣ ਲਈ ਗਏ ਸਨ। ਉਹਨਾਂ ਉੱਥੋਂ ਨਿਰੰਕਾਰੀ ਭਵਨ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਵੀ ਬਾਹਰ ਲਿਆਂਦੇ ਸਨ। ਖਜਾਨ ਸਿੰਘ ਨੇ ਅੱਗੇ ਦੱਸਿਆ ਕਿ ਇਸ ਤੋਂ ਬਾਅਦ ਉਹਨਾਂ ਨੂੰ ਪੁਲਿਸ ਨੇ ਚੁੱਕ ਲਿਆ ਤੇ ਕਈ ਤਰ੍ਹਾਂ ਦੇ ਅਣਮਨੁੱਖੀ ਤਸ਼ੱਦਦ ਕੀਤੇ ਅਤੇ ਪੁਲਿਸ ਦੇ ਜ਼ਬਰ ਕਾਰਨ ਸਰੀਰ ਬੁਰੀ ਤਰ੍ਹਾਂ ਨਾਲ ਝੰਬਿਆ ਗਿਆ ਤੇ ਹੌਲੀ-ਹੌਲੀ ਸੁਣਨ ਦੀ ਸ਼ਕਤੀ ਵੀ ਜਾਂਦੀ ਰਹੀ। ਇਸ ਦੌਰਾਨ ਉਹਨਾਂ ਦਾ ਇੱਕ ਨੌਜਵਾਨ ਪੁੱਤਰ ਜਗਜੀਤ ਸਿੰਘ, ਜੋ ਕਿ ਬਟਾਲਾ ਵਿਖੇ ਫਰੂਟ ਦੀ ਰੇਹੜੀ ਲਗਾਉਂਦਾ ਸੀ, ਉਸ ਦੀ ਹਾਰਟ ਅਟੈਕ ਕਾਰਨ ਅਕਾਲ ਚਲਾਣਾ ਕਰ ਗਏ। ਘਰ ਦੀ ਹਾਲਤ ਖਸਤਾ ਹੈ ਤੇ ਕਿਸੇ ਵੇਲੇ ਵੀ ਡਿੱਗ ਸਕਦੀ ਹੈ। ਉਹਨਾਂ ਪੰਥ ਨੂੰ ਅਪੀਲ ਕੀਤੀ ਕਿ ਉਹਨਾਂ ਦੀ ਪੋਤਰੀ, ਜਿਸ ਦਾ ਆਨੰਦ ਕਾਰਜ 30 ਨਵੰਬਰ ਨੂੰ ਤੈਅ ਹੈ, ਉਹ ਕਰਵਾ ਦਿੱਤਾ ਜਾਵੇ। ਇਸ ਦੌਰਾਨ ਗਿਆਨੀ ਰਘਵੀਰ ਸਿੰਘ ਉਹਨਾਂ ਕੋਲ ਪਹੁੰਚੇ ਨੇ। ਗਿਆਨੀ ਜੀ ਅਤੇ ਵਾਇਰਲ ਹੋਈ ਵੀਡੀਓ ਤੁਹਾਨੂੰ ਦਿਖਾ ਦਿੰਨੇ ਆ।
ਮੇਰੀ ਬੇਟੀ ਦਾ ਮੇਰੇ ਜਿਉਂਦੇ ਜੀ ਕਾਰਜ ਕਰਵਾ ਦੇ, ਤਾਂ ਕਿ ਮੈਨੂੰ ਆਪ ਵੀ ਭੈਣਾਂ ਭਰਾਵਾਂ ਦਾ ਹੀ ਹੋਰ ਆਸਰਾ, ਮੇਰਾ ਕੋਈ ਨਹੀਂ। ਮੇਰੇ ਤੁਸੀਂ ਹੋ, ਤੁਸੀਂ ਮੇਰੀ ਬਾਂਹ ਫੜੋ, ਮੇਰੀ ਪੋਤਰੀ ਦਾ ਵਿਆਹ ਕਰਵਾ ਦਿਓ। ਆਪ ਜੀ ਦਾ ਧੰਨਵਾਦ। ਦਾਸ ਭਾਈ ਖਜਾਨ ਸਿੰਘ, ਮੈਂ ਪੱਖੇਵਾਲ ਕਲੋਨੀ ਦਾ ਰਹਿਣ ਵਾਲਾ ਹਾਂ ਤੇ ਦਾਸ ਦਾ ਪੁੱਤਰ ਸਰਦਾਰ ਜਗਜੀਤ ਸਿੰਘ ਜੀ, ਜੋ ਕਿ ਫਰੂਟ ਦੀ ਰੇਹੜੀ ਲਾਉਂਦਾ ਸੀ ਤੇ ਆਪਣਾ ਕਾਰੋਬਾਰ ਕਰਕੇ ਗੁਜ਼ਾਰਾ ਕਰਦੇ ਸੀ, ਇਹਨਾਂ ਦਾ ਵਿਆਹ ਕਰ ਦਿੱਤਾ ਗਿਆ ਸੀ। ਤੇ ਕੋਈ ਸਾਲ ਡੇਢ ਸਾਲ ਬਾਅਦ ਇੱਥੇ ਘਰ ਬੈਠਾ ਸੀ ਤੇ ਉਹਨੂੰ ਅਟੈਕ ਹੋ ਗਿਆ।
ਸਮੂਹ ਸੰਗਤ ਨੂੰ ਬੇਨਤੀ ਹੈ ਕਿ ਜਿਵੇਂ ਆਪ ਸਭ ਸੰਗਤਾਂ ਭਲੀ ਭਾਂਤ ਜਾਣਦੇ ਹੋ ਕਿ ਸਿੱਖ ਸੰਘਰਸ਼ੀ ਯੋਧੇ ਭਾਈ ਖਜਾਨ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਪਿਛਲੇ ਦਿਨੀਂ ਇੱਕ ਪੋਸਟ ਸੋਸ਼ਲ ਮੀਡੀਆ ਤੇ ਆਪਣੀ ਪੋਤੀ ਬੱਚੀ ਮਨਪ੍ਰੀਤ ਕੌਰ ਦੇ ਵਿਆਹ ਪ੍ਰਤੀ ਪਾਈ ਹੋਈ ਸੀ ਕਿ ਬੱਚੀ ਦੇ ਵਿਆਹ ਵਾਸਤੇ ਸੰਗਤ ਜਿਹੜੀ ਹੈ ਉਹ ਸਹਾਇਤਾ ਕਰੇ, ਕਿਉਂਕਿ ਇਸ ਬੱਚੀ ਦਾ ਬਾਪ ਉਹ ਵੀ ਪਿਛਲੇ ਸਮੇਂ ਚੜ੍ਹਾਈ ਕਰ ਚੁੱਕਾ ਹੈ। ਸਰਦਾਰ ਖਜਾਨ ਸਿੰਘ ਜੀ ਹੋਰਾਂ ਨੇ ਇਸ ਬੱਚੀ ਨੂੰ ਪਾਲਿਆ।
12 ਜਮਾਤਾਂ ਪੜ੍ਹਾਇਆ।
12 ਜਮਾਤਾਂ ਪੜ੍ਹਾਈ ਜਿਹੜੀ ਸੀ ਉਹ ਸਰਦਾਰ ਖਜਾਨ ਸਿੰਘ ਹੋਰਾਂ ਨੇ ਬੜੇ ਔਖੇ ਹੋ ਕੇ ਇਸ ਬੱਚੀ ਨੂੰ ਪੜ੍ਹਾਈ ਕਰਵਾਈ, ਪਰਿਵਾਰ ਦਾ ਪਾਲਣ ਪੋਸ਼ਣ ਕੀਤਾ। ਔਰ ਇਸ ਬੱਚੀ ਦੇ ਵਿਆਹ ਵਾਸਤੇ ਜਿਹੜੀ ਅਪੀਲ ਸੰਗਤ ਨੂੰ ਸਰਦਾਰ ਖਜਾਨ ਸਿੰਘ ਹੋਰਾਂ ਨੇ ਕੀਤੀ ਸੀ, ਉਹਦੇ ਤਹਿਤ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਕਿ ਸਰਦਾਰ ਖਜਾਨ ਸਿੰਘ ਜੀ ਮੇਰੇ ਨਾਲ ਬੈਠੇ ਹੋਏ ਨੇ। ਬੱਚੀ ਮਨਪ੍ਰੀਤ ਕੌਰ, ਜਿਸ ਬੱਚੀ ਦਾ ਵਿਆਹ ਹੈ, ਸਿਮਰਨਜੀਤ ਕੌਰ, ਇਹ ਬੱਚੀ ਵੀ ਨਾਲ ਬੈਠੀ ਹੋਈ ਹੈ। ਤੇ ਜਦ ਇਹ ਪੋਸਟ ਸੋਸ਼ਲ ਮੀਡੀਆ ਤੇ ਪਈ ਤੇ ਬਹੁਤ ਸਾਰੀ ਸੰਗਤ ਜਿਹੜੀ ਸੀ ਪਰਿਵਾਰ ਦੀ ਸਹਾਇਤਾ ਕਰਨ ਵਾਸਤੇ ਅੱਗੇ ਆਈ, ਕਿਉਂਕਿ ਕਈ ਵਾਰਾਂ ਬਹੁਤ ਐਸੇ ਪਰਿਵਾਰ ਨੇ ਕਿ ਜਿਹੜੇ ਗੁੰਮਨਾਮੀ ਵਿੱਚ ਜੀ ਰਹੇ ਨੇ ਕਿ ਜਿਨ੍ਹਾਂ ਦੇ ਸੇਵਾ ਬਾਰੇ, ਸੰਘਰਸ਼ ਬਾਰੇ ਬਹੁਤ ਲੋਕਾਂ ਨੂੰ ਨਹੀਂ ਪਤਾ, ਸਾਨੂੰ ਵੀ ਨਹੀਂ ਸੀ ਪਤਾ। ਔਰ ਜਦ ਅਸੀਂ ਸੋਸ਼ਲ ਮੀਡੀਆ ਤੇ ਦੇਖਿਆ, ਐਸੇ ਵੀ ਪਰਿਵਾਰ ਦੇ ਕੋਲ ਅੱਜ ਬਟਾਲੇ ਦੇ ਮੁਰਗੀ ਮਹੱਲੇ ਵਿਖੇ ਸਹਾਇਤਾ ਕਰਨ ਵਾਸਤੇ ਪਹੁੰਚੇ ਹੋਏ ਆ। ਔਰ ਪਰਿਵਾਰ ਵੱਲੋਂ ਬੜੀ ਨਿਮਰਤਾ ਸਹਿਤ ਸਭ ਦਾ ਧੰਨਵਾਦ ਕਰਦਿਆਂ ਹੋਇਆਂ ਇੱਕ ਅਪੀਲ ਕੀਤੀ ਜਾਂਦੀ ਹੈ, ਬੇਨਤੀ ਕੀਤੀ ਜਾਂਦੀ ਹੈ ਕਿ ਬੱਚੀ ਦੇ ਵਿਆਹ ਕਾਰਜਾਂ ਵਾਸਤੇ ਸੰਗਤ ਨੇ ਬਹੁਤ ਸਹਾਇਤਾ ਕੀਤੀ ਹੈ। ਸਾਰੇ ਪ੍ਰਬੰਧ ਬੱਚੀ ਦੇ ਵਿਆਹ ਕਾਰਜਾਂ ਦੇ ਹੋ ਚੁੱਕੇ ਨੇ। ਸੰਗਤ ਨੂੰ ਬੇਨਤੀ ਹੈ ਕਿ ਹੁਣ ਪਰਿਵਾਰ ਵੱਲੋਂ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਸਹਾਇਤਾ ਜਿਹੜੀ ਹੈ ਉਹ ਪਰਿਵਾਰ ਨੂੰ ਬੱਚੀ ਦੇ ਇਹਨਾਂ ਕਾਰਜਾਂ ਵਾਸਤੇ ਲੋੜੀਂਦੀ ਨਹੀਂ ਹੈ। ਕੋਈ ਵੀ ਸਹਾਇਤਾ ਇਸ ਵੇਲੇ ਨਹੀਂ ਚਾਹੀਦੀ। ਜੇਕਰ ਪਰਿਵਾਰ ਨੂੰ ਕਿਸੇ ਤਰ੍ਹਾਂ ਦੀ ਸੰਗਤ ਦੇ ਕੋਲੋਂ ਕੋਈ ਸਹਿਯੋਗ, ਸੰਗਤ ਦੇ ਕੋਲੋਂ ਕੋਈ ਸਹਾਇਤਾ ਚਾਹੀਦੀ ਹੋਏਗੀ ਤੇ ਉਹ ਸੰਗਤ ਨੂੰ ਬੇਨਤੀ ਜ਼ਰੂਰ ਕਰ ਦਿੱਤੀ ਜਾਏਗੀ। ਇਹ ਸਾਰੀ ਦੀ ਸਾਰੀ ਸੇਵਾ your society UK ਦੇ ਵੱਲੋਂ ਇਹ ਸਾਰੀ ਸੇਵਾ, ਉਹ ਸਾਰੀ ਜ਼ਿੰਮੇਵਾਰੀ ਇਸ ਬੱਚੀ ਦੇ ਵਿਆਹ ਕਾਰਜਾਂ ਦੀ ਕੀਤੀ ਗਈ ਹੈ। ਫਿਰ ਵੀ ਸਾਰਾ ਖਾਲਸਾ ਪੰਥ ਸਰਦਾਰ ਖਜਾਨ ਸਿੰਘ ਜੀ ਅਤੇ ਉਹਨਾਂ ਦੇ ਪਰਿਵਾਰ ਦੇ ਨਾਲ ਹੈ, ਕਿਉਂਕਿ ਜਦ ਅਸੀਂ ਆ ਕੇ ਉਹਨਾਂ ਨੂੰ ਮਿਲੇ ਆ, ਉਹ ਸਾਰਾ ਵਾਰਤਾਲਾਪ ਜੋ 1978 ਵੇਲੇ ਹੋਇਆ, 1978 ਤੋਂ ਬਾਅਦ ਵਿੱਚ ਹੋਇਆ, ਜੋ ਜੋ ਤਸ਼ੱਦਦ ਇਹਨਾਂ ਤੇ ਹੋਇਆ, ਜੋ ਜੋ ਨੁਕਸਾਨ ਇਹਨਾਂ ਦਾ ਪਰਿਵਾਰ ਦਾ, ਪ੍ਰਾਪਰਟੀ ਦਾ ਨੁਕਸਾਨ ਜਿਹੜਾ ਸੀ ਉਹ ਹੋਇਆ, ਉਹ ਸਾਰੀ ਵਾਰਤਾਲਾਪ ਆ ਕੇ ਤੇ ਇਹਨਾਂ ਦੇ ਪਾਸੋਂ ਸੁਣੀ ਹੈ। ਮਨ ਨੂੰ ਬਹੁਤ ਦੁੱਖ ਵੀ ਲੱਗਾ ਕਿ ਐਸੇ ਸੰਘਰਸ਼ੀ ਪਰਿਵਾਰ ਜਿਨ੍ਹਾਂ ਨੇ ਪੁਲਿਸ ਦਾ ਤਸ਼ੱਦਦ ਝੱਲਿਆ ਹੋਵੇ, ਜਿਨ੍ਹਾਂ ਨੇ ਆਪਣਾ ਨੁਕਸਾਨ ਸਿੱਖ ਸੰਘਰਸ਼ ਵਿੱਚ ਕਰਵਾਇਆ ਹੋਵੇ, ਤੇ ਉਹ ਪਰਿਵਾਰ ਸਾਡੇ ਸਾਰਿਆਂ ਦੀ ਨਜ਼ਰ ਤੋਂ ਹੁਣ ਤੱਕ ਅਣਗੌਲੇ ਨੇ। ਔਰ ਸੋਸ਼ਲ ਮੀਡੀਆ ਤੇ ਇਹ ਸਾਰੀਆਂ ਪੋਸਟਾਂ ਪੈਣ ਤੋਂ ਬਾਅਦ ਪਰਿਵਾਰ ਤੱਕ ਸੰਗਤ ਨੇ ਪਹੁੰਚ ਕੀਤੀ ਹੈ। ਜਿਨ੍ਹਾਂ ਜਿਨ੍ਹਾਂ ਨੇ ਤਨ ਮਨ ਧਨ ਕਰਕੇ ਇਸ ਬੱਚੀ ਦੇ ਕਾਰਜਾਂ ਵਾਸਤੇ ਸਹਿਯੋਗ ਕੀਤਾ ਹੈ, ਸਰਦਾਰ ਖਜਾਨ ਸਿੰਘ ਜੀ ਵੱਲੋਂ ਔਰ ਬਾਬਾ ਜੀ ਜੱਬੋਵਾਲ ਵਾਲਿਆਂ ਵੱਲੋਂ, ਜੋ ਸ਼ੁਰੂ ਤੋਂ ਹੀ ਇਸ ਪਰਿਵਾਰ ਦੇ ਨਾਲ ਜੁੜੇ ਹੋਏ ਨੇ, ਸ਼ੁਰੂ ਤੋਂ ਹੀ ਪਰਿਵਾਰ ਦੇ ਨਾਲ ਮਕਾਨ ਬਣਾ ਕੇ ਦੇਣ ਦੀ ਸਹਾਇਤਾ ਉਹਨਾਂ ਵੱਲੋਂ ਕੀਤੀ ਗਈ ਹੈ ਔਰ ਪੈਨਸ਼ਨ ਦੇ ਤੌਰ ਤੇ ਹਰ ਮਹੀਨੇ ਜਿਹੜੀ ਸਹਾਇਤਾ ਹੈ ਉਹ ਸਰਦਾਰ ਖਜਾਨ ਸਿੰਘ ਜੀ ਹੋਰਾਂ ਨੂੰ ਕੀਤੀ ਜਾ ਰਹੀ ਹੈ। ਉਹਨਾਂ ਸਾਰਿਆਂ ਦਾ ਸਰਦਾਰ ਖਜਾਨ ਸਿੰਘ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਬੱਚੀ ਦੇ ਵਿਆਹ ਕਾਰਜਾਂ ਦੀਆਂ ਸਰਦਾਰ ਖਜਾਨ ਸਿੰਘ ਜੀ ਹੋਰਾਂ ਨੂੰ ਬਹੁਤ ਬਹੁਤ ਵਧਾਈਆਂ ਨੇ। ਇਹ ਬੱਚੀ ਇਸ ਪਰਿਵਾਰ ਦੀ ਬੱਚੀ ਨਹੀਂ, ਇਹ ਸੰਘਰਸ਼ੀ ਪਰਿਵਾਰ ਦੀ ਬੱਚੀ ਹੈ, ਇਹ ਪੰਥ ਦੀ ਬੱਚੀ ਹੈ। ਸਤਿਗੁਰੂ ਮਿਹਰ ਕਰਨ, ਇਸ ਬੱਚੀ ਨੂੰ ਗ੍ਰਹਿਸਤੀ ਦੇ ਸਾਰੇ ਸੁੱਖ ਪ੍ਰਦਾਨ ਕਰਨ।